ਤਰਨਤਾਰਨ ਦੇ ਰਿਪੋਰਟ ਸਰਦਾਰ ਹਰਮੀਤ ਸਿੰਘ ਬਹੁਤ ਫਰਕ ਨਾਲ ਬਹੁਤ ਜਿੱਤ ਰਿਹਾ।
ਅੱਛਾ ਜੀ।
ਹਾਂਜੀ। ਤੇ
ਤੇ ਤੁਸੀਂ ਵੋਟ ਪਾਉਣ ਦਾ ਕੀ ਕਾਰਨ ਸਮਝਦੇ?
ਅਸੀਂ ਇਹੋ ਆਨੇ ਪਿੰਡ ਦਾ ਜਿਹੜਾ ਵਿਕਾਸ ਆ ਬਹੁਤ ਪਛੜਿਆ ਸਾਡਾ, ਤੇ ਜਿਹੜਾ ਸਾਡਾ ਪਿੰਡ ਦਾ ਵਿਕਾਸ ਹੋ ਜੇ ਸੀਵਰੇਜ ਦਾ, ਹੋਰ ਜਿੰਨੇ ਮੰਨ ਲਾ ਸਾਰਾ ਸਰਦਾਰ ਹਰਮੀਤ ਸਿੰਘ ਹੀ ਇਹੋ ਕਰਾ ਸਕਦੇ ਨੇ।
ਹੂੰ। ਦੋ ਹਜ਼ਾਰ ਬਾਈ ਕਿਹਦੇ ਪੱਖ 'ਚ ਆ ਰਿਹਾ?
ਉਹ ਸਰਦਾਰ ਭਗਵੰਤ ਸਿੰਘ ਮਾਨ, ਫਿਰ ਉਹਦੀ ਸਰਕਾਰ ਬਣੂ।
ਅੱਛਾ ਜੀ।
ਹਾਂਜੀ।
ਜਿਹੜੀ ਦੂਸਰੇ ਜਿਹੜੇ ਆਪਣੇ ਪੰਥਕ ਚਿਹਰੇ ਆ, ਉਹ ਤੁਹਾਨੂੰ ਲੱਗਦਾ ਵੀ ਤਰਨਤਾਰਨ ਦੇ ਵਿੱਚ ਕਰਨਗੇ ਕੁਛ?
ਨਹੀਂ, ਹਾਲ ਦੀ ਘੜੀ ਜਿਹਦੀ ਸਰਕਾਰ ਆ ਉਹੀ ਕਰਦਾ ਵਾ ਆਪਣਾ ਜੋ ਵੀ ਆ ਆਪਣਾ ਪਿੰਡ ਦਾ, ਸ- ਬਾਹਰ ਦਾ, ਜੋ ਸਰਕਾਰ ਹੀ ਸਾਰਾ ਕਰਦੀ, ਜਿਹਦੀ ਸਰਕਾਰ ਉਹੀ ਕਰਦੇ ਨੇ।
ਹੂੰ।
ਹਰਮੀਤ ਸਿੰਘ ਦੇ ਸ਼ੁਰੂ ਜੀ ਨਾਲ ਜੁੜੇ ਆ, ਇਹ ਆਪਣਾ ਬਹੁਤ ਮੰਨ ਲਾ ਸੁਭਾਅ ਦੇ ਚੰਗੇ ਆ, ਹਰ ਥਾਂ ਮੰਨ ਲਾ ਸਹਿਯੋਗ ਕਰਦੇ ਆ ਜਿੱਥੇ ਖੜਦੇ ਨਾਲ ਸਾਡੇ।
ਹੂੰ। ਵੱਖ-ਵੱਖ ਪਿੰਡਾਂ ਦੇ ਵਿੱਚ, ਵੱਖ-ਵੱਖ ਸ਼ਹਿਰਾਂ ਦੇ ਵਿੱਚ ਅਸੀਂ ਜਾ ਕੇ ਕਸਬੇ ਦੇ ਵਿੱਚ ਜਿਹੜਾ ਗਰਾਊਂਡ ਰਿਪੋਰਟ ਲੈ ਰਹੇ ਹਾਂ ਤੇ ਹਰ ਪਾਸੇ ਜਿਹੜੀ ਆ ਉਹ ਝਾੜੂ ਦੀ ਬੋਲਬਾਲਾ ਹੋ ਰਿਹਾ, ਝਾੜੂ ਝਾੜੂ ਹੋਈ ਆ। ਤੇ ਅਸੀਂ ਇੱਥੇ ਸਾਨੂੰ ਬਾਈ ਜੀ ਮਿਲੇ ਨੇ, ਉਹਨਾਂ ਨੂੰ ਵੀ ਪੁੱਛਦੇ ਆ। ਬਾਈ ਜੀ, ਰਿਪੋਰਟ ਆ
ਤਰਨਤਾਰਨ ਦੇ ਰਿਪੋਰਟ ਸਰਦਾਰ ਹਰਮੀਤ ਸਿੰਘ ਬਹੁਤ ਫਰਕ ਨਾਲ ਬਹੁਤ ਜਿੱਤ ਰਿਹਾ।
ਅੱਛਾ ਜੀ।
ਹਾਂਜੀ। ਤੇ
ਤੇ ਤੁਸੀਂ ਵੋਟ ਪਾਉਣ ਦਾ ਕੀ ਕਾਰਨ ਸਮਝਦੇ?
ਅਸੀਂ ਇਹੋ ਆਨੇ ਪਿੰਡ ਦਾ ਜਿਹੜਾ ਵਿਕਾਸ ਆ ਬਹੁਤ ਪਛੜਿਆ ਸਾਡਾ, ਤੇ ਜਿਹੜਾ ਸਾਡਾ ਪਿੰਡ ਦਾ ਵਿਕਾਸ ਹੋ ਜੇ ਸੀਵਰੇਜ ਦਾ, ਹੋਰ ਜਿੰਨੇ ਮੰਨ ਲਾ ਸਾਰਾ ਸਰਦਾਰ ਹਰਮੀਤ ਸਿੰਘ ਹੀ ਇਹੋ ਕਰਾ ਸਕਦੇ ਨੇ।
ਹੂੰ। ਅੱਛਾ ਜੀ।
ਹਾਂਜੀ।
ਜਿਹੜੀਆਂ ਹੋਰ ਪਾਰਟੀਆਂ ਨੇ, ਉਹਨਾਂ ਤੋਂ ਬਿਹਤਰ ਕਿਵੇਂ ਜਾਣਦੇ ਇਹਨਾਂ ਨੂੰ?
ਚਲੋ ਉਹ ਆਪਣੇ ਥਾਂ, ਇਹ ਇਹ ਅਸੀਂ ਹਰਮੀਤ ਸਿੰਘ ਦੇ ਸ਼ੁਰੂ ਜੀ ਨਾਲ ਜੁੜੇ ਆ, ਇਹ ਆਪਣਾ ਬਹੁਤ ਮੰਨ ਲਾ ਸੁਭਾਅ ਦੇ ਚੰਗੇ ਆ, ਹਰ ਥਾਂ ਮੰਨ ਲਾ ਸਹਿਯੋਗ ਕਰਦੇ ਆ ਜਿੱਥੇ ਖੜਦੇ ਨਾਲ ਸਾਡੇ।
ਹੂੰ। ਅੱਛਾ ਜੀ।
ਹਾਂਜੀ।
ਤੇ ਦੋ ਹਜ਼ਾਰ ਬਾਈ ਕਿਹਦੇ ਪੱਖ 'ਚ ਆ ਰਿਹਾ?
ਉਹ ਸਰਦਾਰ ਭਗਵੰਤ ਸਿੰਘ ਮਾਨ, ਫਿਰ ਉਹਦੀ ਸਰਕਾਰ ਬਣੂਗੀ।
ਅੱਛਾ ਜੀ।
ਹਾਂਜੀ।
ਜਿਹੜੀ ਦੂਸਰੇ ਜਿਹੜੇ ਆਪਣੇ ਪੰਥਕ ਚਿਹਰੇ ਆ, ਉਹ ਤੁਹਾਨੂੰ ਲੱਗਦਾ ਵੀ ਤਰਨਤਾਰਨ ਦੇ ਵਿੱਚ ਕਰਨਗੇ ਕੁਛ?
ਨਹੀਂ, ਹਾਲ ਦੀ ਘੜੀ ਜਿਹਦੀ ਸਰਕਾਰ ਆ ਉਹੀ ਕਰਦਾ ਵਾ ਆਪਣਾ ਜੋ ਵੀ ਆ ਆਪਣਾ ਪਿੰਡ ਦਾ, ਸ- ਬਾਹਰ ਦਾ, ਜੋ ਸਰਕਾਰ ਹੀ ਸਾਰਾ ਕਰਦੀ, ਜਿਹਦੀ ਸਰਕਾਰ ਉਹੀ ਕਰਦੇ ਨੇ।
ਹੂੰ। ਹੂੰ।
ਹਾਂਜੀ।
ਮਤਲਬ ਮਾਨ ਆ ਰਿਹਾ ਪੂਰੇ ਜ਼ੋਰ ਨਾਲ।
ਬਹੁਤ ਪੂਰੇ ਜ਼ੋਰ ਨਾਲ ਜੀ।